महल्ला पञ्जमाददुजा सन्त एक ओकार ਕਥਨ ਨਾ ਜਾਏ ਅਕਥ ਨਾਨਕ ਪ੍ਰਭ ਸਰਣਾਗਤੀ ਰੱਖਣ ਕਉ ਸਮਰਥ ਚਾ ਯਗਮ ਅਪਾਰ ਪ੍ਰਭ ਕਥਨ ਨਾ ਜਾਏ ਅਕਥ ਨਾਨਕ ਪ੍ਰਭ ਸਰਣਾਗਤੀ ਰਖਨ ਕੋ ਸੰਰਥ ਜਿਉ ਜਨੋ ਤਿਉ ਰਖ ਹਰ ਪ੍ਰਭ ਤੇਰੇ ਆ ਕਿਤੇ ਗਨ ਅਸੰਖ ਅਵਗਣ ਮੇਰੀ ਅਸੰਖ ਅਵਗਣ ਖਤੇ ਫੇਰੇ ਨਿਤ ਪ੍ਰਤ ਸਦ ਭੂਲੀਐ ਮੋਹ ਮਗਨ ਬਿਕਰਾਲ ਪ੍ਰਸਾਦੀ ਕੁਲੀਆ ਲੋਕ ਕਰਤ ਵਿਕਾਰ ਵਿਖੜੇ ਪ੍ਰਭ ਨੇ ਰਹੂ ਤੇ ਨੀਰਿਆ ਬਿਨਵੰਤ ਨਾਨਕ ਦਇਆ ਧਾਰੋ ਆੜੇ ਭਵਜਲ ਫੇਰਿਆ ਸਲੋਕ ਨਿਰਤਨਾ ਪਵੈ ਅਸੰਖ ਗੁਣ ਉਚੋ ਪ੍ਰਭ ਕੋ ਨਾਉ ਨਾਨਕ ਕੀ ਬੇਨੰਤੀ ਆ ਮਿਲ ਨਿਥਾਵੇ ਥਾਉ ਸੰਤ ਦੂਸਰ ਨਾਹੀ ਠਾਉ ਕਾਪਹਿ ਜਾਈਐ ਅਠ ਪਹਿਰ ਕਰ ਜੋ ਆਈ ਏ ਤੇ ਹੋਏ ਸੋ ਪ੍ਰਭ ਸਦਾ ਆਪਣਾ ਮਨਹਿ ਚਿੰਦਿਆ ਪਾਈ ਏ ਤਜ ਮਾਨ ਮੋ ਵਿਕਾਰ ਦੂਜਾ ਇਕ ਸਿਉ ਲਿਵ ਲਾਈਐ ਅਰਪ ਮੰਨ ਤਨ ਪ੍ਰਭੂ ਆਗੈ ਆਪ ਸਗਲ ਮਿਟਾਈਐ ਬਿਨਵੰਤ ਨਾਨਕ ਧਾਰ ਕਿਰਪਾ ਸੋਚ ਨਾਮ ਸੁਨਾਈਐ ਸਲੋਕ ਹਰੇ ਮਨ ਤਾ ਕੋ ਧਿਆਈਐ ਸਭ ਵਿਦ ਜੋ ਕੈ ਹਾਥ ਰੋਮ ਨਾਮ ਧਨ ਸੰਚੀਐ ਨਿਕ ਨਿਭ ਹੈ ਸਾਥ ਸ਼ੰਤ ਸਾਥੀ ਅੜਾ ਪ੍ਰਭ ਏਕ ਦੂਸਰ ਨਾਹੇ ਕੋਈ ਥਾਨ ਥਨੰਤਰ ਆਪ ਜਲ ਥਲ ਪੂਰ ਸੋਏ ਜਲ ਥਲ ਮਹੀ ਅਲਪੂਰ ਰਹਾ ਸਰਬਦਾਤਾ ਪ੍ਰਭ ਧਨੀ ਗੋਪਾਲ ਗੋਬਿੰਦ ਅੰਤ ਨਾਹੀ ਬਿਅੰਤ ਗੁਣ ਤੋ ਕੇ ਕਿਆ ਗਨੀ ਅਜੀ ਸ਼ਰਨ ਸੁਆਮੀ ਸੁਖ ਹੈ ਗਾਮੀ ਇਸ ਬਿਨਾਂ ਅਨਨਾਹੇ ਕੋਈ ਬਿਨਵੰਤ ਨਾਨਕ ਦਇਆ ਧਾਰੋ ਿਸ ਪ੍ਰਾਪਤ ਨਾਮ ਹੋਏ ਸਲੋਕ ਚਿਤ ਜੇ ਚਿਤ ਵਿਆਸੋ ਮੈਂ ਪਾਇਆ ਨਾਨਕ ਨਾਮ ਧਿਆਏ ਸੁਖ ਸਬਾਇ ਸੰਤ ਅਬ ਮਨ ਛੂਟ ਗਿਆ ਸਾਧੂ ਸੰਗ ਮਿਲੇ ਗੁਰਮੁਖ ਨਾਮ ਲਿਆ ਜੋਤੀ ਜੋਤ ਰਲੇ ਨਾਮ ਸਿਮਰਤ ਮਿਟੇ ਕਿਲ ਬੇਖਾ 부ਝੇ ਤਪਤ ਅਗਾਨਿਆ ਗਹ ਪੂਜਾ ਲੀਨੇ ਦਇਆ ਕੀਨੇ ਆਪਣੇ ਕਰਮਾਨਿਆ ਸਲਾਈ ਹਰ ਮਿਲਾਏ ਜਨਮ ਮਰਨ ਦੁਖ ਜਲੇ ਬਿਨਵੰਤ ਨਾਨਕ ਦਇਆ ਧਾਰੀ ਮੇਲ ਲੀਨੇ ਇੱਕ ਪਲੇ ਲੈ ਔਂਕ ਲਾਏ ਹਰ ਮਿਲਾਏ ਜਨਮ ਮਰਨ ਦੁਖ ਜਲੇ ਬਿਨਵੰਤ ਨਾਨਕ ਦਇਆ ਤਾਰੀ ਪਲੇ ਵਾਹੀ ਗੁਰੂ ਜੀ ਕਾ ਖਾਲਸਾ ਵਾਹੀ ਗੁਰੂ ਜੀ ਕੀ ਫਤਿਹ ਜਤ ਸਰੀ ਮਹੱਲਾ ਪੰਜਵਾਂ ਘਰ ਦੂਜਾ ਸ਼ੰਤ ਇੱਕ ਓਅੰਕਾਰ ਸਤਿਗੁਰ ਪ੍ਰਸਾਦ ਸਲੋਕ ਉਚਾ ਅਗੰ ਅਪਾਰ ਪ੍ਰਭ ਕਥਨ ਨਾ ਜਾਏ ਅਕਥ ਨਾਨਕ ਪ੍ਰਭ ਸਰਣਾਗਤੀ ਰੱਖਣ ਕੋ ਸਮਰਥ